ਨਮਸਕਾਰ, RPD24 ਤੁਸੀਂ ਦੇਖ ਰਹੇ ਹੋ, ਮੈਂ ਹਾਂ ਸਾਰਿਕਾ ਅਟਵਾਲ, ਹਾਜ਼ਰ ਹਾਂ ਪ੍ਰੋਗਰਾਮ ਵਿਚਾਰ ਵਟਾਂਦਰਾ ਲੈ ਕੇ। ਸਾਡੇ ਨਾਲ ਨੇ ਖਾਸ ਮਹਿਮਾਨ ਡਾਕਟਰ ਸੁਰਿੰਦਰਪਾਲ ਜੀ। ਸਭ ਤੋਂ ਪਹਿਲਾਂ ਨਮਸਕਾਰ ਕਰਦੇ ਹਾਂ, ਜੀ ਆਇਆਂ ਨੂੰ ਕਰਦੇ ਜੀ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ
ਵਿਚਾਰ ਵਟਾਂਦਰਾ ਪ੍ਰੋਗਰਾਮ ਦੇ ਵਿੱਚ ਮੁੱਖ ਖਬਰਾਂ ਲੈ ਕੇ ਗੱਲਬਾਤ ਕਰਦੇ ਹਾਂ ਤੇ ਹੁਣ ਜਿਹੜੀ ਖਬਰ ਤੇ ਅਸੀਂ ਚਰਚਾ ਕਰਨ ਜਾ ਰਹੇ ਹਾਂ, ਉਹ ਹੈ SYL ਦਾ ਮੁੱਦਾ। ਜੀ ਹਾਂ, SYL ਨਹਿਰ ਦੀ ਉਸਾਰੀ ਦੇ ਮੁੱਦੇ ਤੇ ਜਿਹੜੀ ਹੈ ਦਿੱਲੀ ਦੇ ਵਿੱਚ ਇੱਕ ਮੀਟਿੰਗ ਹੋਈ ਹੈ। ਮੀਟਿੰਗ ਦੇ ਵਿੱਚ ਠੋਸ ਤੱਥ ਜਿਹੜੇ ਨੇ ਉਹ ਸਾਹਮਣੇ ਆਏ ਨੇ, ਨਹੀਂ ਆਏ ਨੇ, ਉਹ ਖਬਰ ਨਹੀਂ ਆਈ ਹੈ, ਲੇਕਿਨ ਸੀਐਮ ਭਗਵੰਤ ਮਾਨ ਨੇ ਇਹ ਜ਼ਰੂਰ ਕਿਹਾ ਹੈ ਕਿ ਪੰਜਾਬ ਦੇ ਵਿੱਚ ਨਾ ਹੀ ਤਾਂ ਫਾਲਤੂ ਪਾਣੀ ਹੈ ਤੇ ਨਾ ਹੀ ਫਾਲਤੂ ਜ਼ਮੀਨ ਹੈ। ਤੇ ਹੁਣ ਪੰਜਾਬ ਤੇ ਹਰਿਆਣਾ ਦੇ ਵਿਚਾਲੇ ਜਿਹੜੀ ਮੀਟਿੰਗ ਹੈ 8 ਅਗਸਤ ਨੂੰ ਹੋਵੇਗੀ, ਇਹ ਖਬਰ ਆਈ ਹੈ। ਕਿਵੇਂ ਦੇਖਦੇ ਹੋ?
ਬਿਲਕੁਲ, ਦੇਖੋ ਸਾਰਿਕਾ, ਇੱਦਾਂ ਹੈ ਕਿ ਪੰਜਾਬ ਤੇ ਹਰਿਆਣਾ ਦੇ ਪਾਣੀ ਦੀ ਵੰਡ ਦਾ ਮੁੱਦਾ ਬਹੁਤ ਪੁਰਾਣਾ ਹੈ।
ਜੀ ਬਿਲਕੁਲ।
ਔਰ ਇਸ ਪਾਣੀ ਦੀ ਵੰਡ ਦੇ ਨਾਲ ਨਾਲ ਪੰਜਾਬ ਨੇ ਇੱਕ ਲੰਬੇ ਦੌਰ ਦੇ ਉੱਤੇ ਕਾਲੇ ਜਿਹੜਾ ਵਕਤ ਹੈ ਉਹਨੂੰ ਵੀ ਝੇਲਿਆ ਹੈ, ਕਿਉਂਕਿ SYL ਦਾ ਮੁੱਦਾ ਐਡਾ ਗੰਭੀਰ ਮੁੱਦਾ ਸੀ ਕਿ ਇਹਨੇ ਪੰਜਾਬ ਦੇ ਵਿੱਚ ਅੱਤਵਾਦ ਨੂੰ ਵੀ ਖੜਾ ਕੀਤਾ।
ਜੀ ਬਿਲਕੁਲ। ਜੀ।
ਪੰਜਾਬ ਦੇ ਜਿਹੜੇ ਨਾ ਕਦੀ ਵੀ ਵਸਨੀਕ ਇਹ ਨਹੀਂ ਚਾਹੁੰਦੇ ਕਿ ਇੱਥੋਂ ਦਾ ਪਾਣੀ ਜਿਹੜਾ ਹਰਿਆਣੇ ਨੂੰ ਫਾਲਤੂ ਦਿੱਤਾ ਜਾਵੇ, ਕਿਉਂਕਿ ਸਾਡੇ ਨਾਲ ਸਾਰੇ ਨਾਲ ਦੇ ਸੂਬੇ ਜਿਹੜੇ ਆ ਉਹ ਪ੍ਰੋਫੈਸ਼ਨਲੀ ਚੱਲਦੇ ਆ।
ਜੀ।
ਜੇ ਅਸੀਂ ਪੰਜਾਬ ਦੇ ਲੋਕ ਆ, ਹਿਮਾਚਲ 'ਚ ਜ਼ਮੀਨ ਨਹੀਂ ਲੈ ਸਕਦੇ, ਠੀਕ ਹੈ ਤੇ ਜੇ ਆਪਾਂ ਹਰਿਆਣੇ ਜਾਂਦੇ ਹਾਂ ਤੇ ਸਾਨੂੰ ਪੂਰਾ ਉੱਥੇ ਜਿਹੜਾ ਟੋਲ ਟੈਕਸ ਜਾਂ ਪੰਜਾਬ ਦੇ ਵਸਨੀਕਾਂ ਵਾਂਗੂ ਸਾਡਾ ਇਸਤੇਮਾਲ ਕੀਤਾ ਜਾਂਦਾ, ਗੱਲ ਕੀਤੀ ਜਾਂਦੀ ਹੈ।
ਜੀ।
ਜੇ ਆਪਾਂ ਰਾਜਸਥਾਨ ਜਾਂਦੇ ਹਾਂ ਤੇ ਮਾਰਬਲ ਸਾਡੇ ਕੋਲੋਂ ਉਹਦੇ ਪੈਸੇ ਪੂਰੇ ਲਿੱਤੇ ਜਾਂਦੇ ਆ, ਟਾਈਲਾਂ ਦੇ ਪੈਸੇ ਪੂਰੇ ਲਿੱਤੇ ਜਾਂਦੇ ਆ।
ਜੀ।
ਹਾਲੇ ਕਿ ਉਹ ਕੁਦਰਤੀ ਸਰੋਤ ਹੈਗੇ ਜਿਹੜੇ ਨਾ, ਜਿਹੜਾ ਮਾਰਬਲ ਹੈ ਉੱਥੇ ਗ੍ਰੇਨਾਈਟ ਮਾਰਬਲ ਹੈ ਜਾਂ ਦੂਜਾ ਮਾਰਬਲ ਹੈ, ਇਟਾਲੀਅਨ ਮਾਰਬਲ ਹੈ, ਉਹ ਸਾਰਾ ਕੁਦਰਤੀ ਸਰੋਤ ਹੈ, ਲੇਕਿਨ ਉਹਦੇ ਫਿਰ ਵੀ ਰਾਜਸਥਾਨ ਪੂਰੇ ਪੈਸੇ ਠੋਕ ਕੇ ਲੈਂਦਾ।
ਜੀ।
ਤੇ ਗੱਲ ਉੱਥੇ ਆਉਂਦੀ ਹੈ, ਫਿਰ ਪੰਜਾਬ ਕਹਿੰਦਾ ਜੀ ਅਸੀਂ ਪਾਣੀ ਤੁਹਾਨੂੰ ਕਿਉਂ ਦਈਏ, ਸਾਡੇ ਕੋਲ ਪਾਣੀ ਤਾਂ ਫਾਲਤੂ ਹੈ ਨਹੀਂ।
ਬਿਲਕੁਲ।
ਅੱਗੇ ਸਾਡਾ ਪਾਣੀ ਹੁੰਦਾ ਸੀ 20-30 ਫੁੱਟ ਦੇ ਉੱਤੇ।
ਜੀ ਜੀ।
ਤੁਹਾਨੂੰ ਦੇਖਿਆ ਹੋਣਾ ਪੁਰਾਣੇ ਟਾਈਮ ਦੇ ਉੱਤੇ ਟਿੱਬਿਆਂ ਦੇ ਵਿੱਚੋਂ ਖੂਹ ਚੱਲਦਾ ਸੀ ਡੱਬਿਆਂ ਵਾਲਾ, ਤੇ 20 ਫੁੱਟ ਦੇ ਉੱਤੇ ਅਸੀਂ ਦੇਖਦੇ ਸੀ ਉਹ ਘੁੰਮ ਕੇ ਡੱਬਾ ਪਾਣੀ ਦਾ ਚੱਕ ਕੇ ਬਹੁਤ ਖੇਤਾਂ ਨੂੰ ਪਾਣੀ ਦਿੰਦਾ ਸੀ।
ਜੀ।
ਤੇ ਆਪ ਵੀ ਅਸੀਂ ਬਾਲਟੀਆਂ ਨਾਲ ਪਾਣੀ ਖਿੱਚਦੇ ਰਹੇ ਪਿੰਡਾਂ ਥਾਈਂ ਜਾ ਕੇ, ਆਪ ਹੀ ਰੱਸੀ ਪਾ ਲੈਣੀ, ਦੇਖ ਲੈਣਾ, ਪਾਣੀ ਖਿੱਚ ਲੈਣਾ, ਯਾਨੀ 20-22 ਫੁੱਟ ਤੇ ਪਾਣੀ ਆਰਾਮ ਨਾਲ ਅਵੇਲੇਬਲ ਸੀਗਾ।
ਬਿਲਕੁਲ।
ਲੇਕਿਨ ਹੁਣ ਝੋਨਾ ਇੰਨਾ ਕੁ ਪੰਜਾਬ ਨੇ ਉਗਾ ਛੱਡਿਆ ਕਿ ਸਾਡਾ ਪਾਣੀ ਜਿਹੜਾ ਥੱਲੋਂ ਜ਼ਮੀਨ ਦਾ ਖਤਮ ਹੁੰਦਾ ਪਿਆ।
ਜੀ ਬਿਲਕੁਲ ਬਿਲਕੁਲ ਸਰ।
ਔਰ ਪਾਣੀ ਜਿਹੜਾ ਹੁਣ ਜੇ ਆਪਾਂ ਦੁਆਬਾ ਖੇਤਰ ਦੀ ਗੱਲ ਕਰੀਏ ਜਾਂ ਹੋਰ ਇੱਧਰਲੇ ਮਾਝੇ ਦੀ, ਤੇ ਪਾਣੀ 300 ਫੁੱਟ ਤੋਂ ਅੱਗੇ ਚਲਾ ਗਿਆ।
ਜੀ ਜੀ।
ਜਿਹੜਾ 20 ਫੁੱਟ ਵਾਲਾ ਪਾਣੀ ਸੀ ਉਹ 300 ਫੁੱਟ ਤੇ ਚਲਾ ਗਿਆ। ਇਹਦਾ ਮਤਲਬ ਆਉਣ ਵਾਲੇ ਵਕਤ ਦੇ ਵਿੱਚ ਪੰਜਾਬ ਦੇ ਵਿੱਚ ਪਾਣੀ ਨਹੀਂ ਰਹਿਣਾ। ਜੇ ਇਸੇ ਸਪੀਡ ਨਾਲ ਚੱਲਦੇ ਰਹੇ 15-20 ਸਾਲਾਂ ਬਾਅਦ ਪੰਜਾਬ 'ਚ ਪਾਣੀ ਨਹੀਂ ਰਹਿਣਾ।
ਜੀ।
ਹੁਣ ਭਗਵੰਤ ਮਾਨ ਦੀ ਸਰਕਾਰ ਇਹ ਉਪਰਾਲਾ ਕਰ ਰਹੀ ਹੈ ਕਿ ਅਸੀਂ ਪਾਣੀ ਜ਼ਮੀਨ ਦਾ ਹੇਠਾਂ ਵਾਲਾ ਯੂਜ਼ ਨਾ ਕਰੀਏ, ਇਸਤੇਮਾਲ ਨਾ ਕਰੀਏ, ਅਸੀਂ ਨਹਿਰੀ ਪਾਣੀ, ਡੈਮ ਵਾਲਾ ਪਾਣੀ ਜਿਹੜਾ ਇਹਨੂੰ ਖੇਤਾਂ ਤੱਕ ਪਹੁੰਚਾਈਏ।
ਜੀ।
ਇਸੇ ਕਰਕੇ ਪੰਜਾਬ ਦੇ ਵਿੱਚ ਕਰੀਬ ਜਿਹੜਾ ਮੇਰਾ ਖਿਆਲ ਹੈ 4-5 ਹਜ਼ਾਰ ਕਿਲੋਮੀਟਰ ਦਾ ਏਰੀਏ ਦੇ ਵਿੱਚ ਨਹਿਰਾਂ ਦੀ ਜਿਹੜੀ ਹੈ ਪਿੰਡਾਂ ਥਾਈਂ ਪਹੁੰਚਾਈਆਂ ਗਈਆਂ, ਸੂਏ ਖੋਲ੍ਹੇ ਗਏ ਆ।
ਔਰ ਉਹ ਜਿਹੜਾ ਝੋਨੇ ਦਾ ਪਾਣੀ ਹੈਗਾ, ਉਹਨਾਂ ਨੂੰ ਕਿਹਾ ਗਿਆ ਵੀ ਤੁਸੀਂ ਟਿਊਬਵੈੱਲ ਘੱਟ ਚਲਾਓ, ਇਹ ਪਾਣੀ ਦਾ ਇਸਤੇਮਾਲ ਕਰੋ। ਤੁਸੀਂ ਦੇਖਿਆ ਕਈ ਵਾਰ ਵੀਡੀਓ ਨਸ਼ਰ ਵੀ ਹੁੰਦੀਆਂ ਕਿ ਨਹਿਰੀ ਪਾਣੀ ਜਿਹੜਾ ਸੂਏ ਚੋਂ ਖੇਤਾਂ ਤਾਈਂ ਜਾ ਰਿਹਾ।
ਬਿਲਕੁਲ ਬਿਲਕੁਲ ਸਰ।
ਔਰ ਹੁਣ ਜੇ ਸਾਨੂੰ ਪਾਣੀ ਆਪ ਨੂੰ ਲੋੜ ਹੈ ਝੋਨਾ ਉਗਾਉਣ ਲਈ, ਤੇ ਅਸੀਂ ਹਰਿਆਣੇ ਨੂੰ ਕਿਵੇਂ ਦੇ ਸਕਦੇ?
ਜੀ ਜੀ।
ਇੱਕ ਜਿਹੜਾ ਪੰਜਾਬ ਦਾ ਸਮਝੌਤਾ ਹੋਇਆ ਹੋਇਆ ਪਹਿਲਾਂ, ਜਿਹੜਾ ਪੰਜਾਬ 1966 'ਚ ਜਦੋਂ ਬਣਿਆ, ਉਸ ਤੋਂ ਬਾਅਦ ਪੰਜਾਬ ਦੇ ਪਾਣੀ ਦੀ ਵੰਡ ਦਾ ਸਮਝੌਤਾ ਜਿਹੜਾ ਹੋਇਆ, ਉਹਦੇ ਵਿੱਚ ਪੰਜਾਬ ਵੱਲੋਂ ਜਿਹੜਾ 2.9 ਜਿਹੜਾ 2.9 MAF million acre feet ਹੁੰਦਾ, ਠੀਕ ਹੈ ਨਾ, ਤੇ ਓਨਾ ਪਾਣੀ ਹਰਿਆਣੇ ਨੂੰ ਦਿੱਤਾ ਜਾਣਾ। 5.5 ਅਸੀਂ ਰੱਖਣਾ ਤੇ ਹਰਿਆਣੇ ਨੂੰ ਮੇਰਾ ਖਿਆਲ 3 ਪੁਆਇੰਟ ਸਮਥਿੰਗ ਹਰਿਆਣੇ ਨੂੰ ਜਾਣਾ, ਸੌਰੀ, ਰਾਜਸਥਾਨ ਨੂੰ ਜਾਣਾ। ਹੁਣ ਹਰਿਆਣਾ ਕਹਿੰਦਾ ਵੀ ਮੇਰਾ 2.9 ਨਾਲ ਸਰਦਾ ਨਹੀਂ, ਮੈਨੂੰ ਪਾਣੀ ਵੱਧ ਦਿਓ।
ਵੱਧ ਦਿਓ ਜੀ।
ਉਰੇ ਜਿਹੜਾ ਪਿਛਲੇ ਚੱਕਰ ਗਿਆ ਵਾ, ਜਿਹੜਾ ਟਾਈਮ ਗਿਆ, ਉਹਦੇ ਵਿੱਚ ਹਰਿਆਣੇ ਨੇ ਪਾਣੀ ਵੱਧ ਇਸਤੇਮਾਲ ਕਰ ਰਿਹਾ। ਇਸੇ ਕਰਕੇ ਪੰਜਾਬ ਸਰਕਾਰ ਨੇ ਉਪਰਾਲਾ ਕੀਤਾ ਕਿ ਹਰਿਆਣੇ ਦਾ ਜਿਹੜਾ ਅਧਿਕਾਰ ਹੈ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਤੇ ਜਾਂ ਕੇਂਦਰ ਸਰਕਾਰ ਦੀਆਂ ਜਿਹੜੀਆਂ ਫੋਰਸਾਂ ਵਾ, ਇਹਨਾਂ ਦਾ ਉੱਥੋਂ ਖਤਮ ਕੀਤਾ ਜਾਵੇ, ਪੰਜਾਬ ਦੇ ਅਫਸਰ ਲਾਏ ਜਾਣ ਤਾਂ ਕਿ ਪੰਜਾਬ ਦਾ ਪਾਣੀ ਜਿਹੜਾ ਫਾਲਤੂ ਨਾ ਦਿੱਤਾ ਜਾ ਸਕੇ। ਇਸੇ ਚੀਜ਼ ਦਾ ਰੌਲਾ ਰੱਪਾ ਪਿਆ ਵਾ। ਤੇ ਦੂਜੀ ਜਿਹੜੀ ਗੱਲ ਹੈ ਕਿ ਪੰਜਾਬ ਨੇ ਜਦੋਂ SYL ਦਾ ਨਿਰਮਾਣ ਸ਼ੁਰੂ ਹੋਇਆ, ਜਦੋਂ ਕਪੂਰੀ ਟੱਕ ਲੱਗਾ ਕਿ ਪੰਜਾਬ ਦੇ ਪਾਣੀ ਦੀ SYL Sutlej Yamuna link ਬਣਾ ਕੇ ਹਰਿਆਣੇ ਨੂੰ ਪਾਣੀ ਦੇ ਦਿਓ, ਤੇ ਕਪੂਰੀ ਦੇ ਵਿੱਚ ਮੋਰਚਾ ਲੱਗਾ, ਜਿਹਨੂੰ ਧਰਮ ਯੁੱਧ ਮੋਰਚਾ ਵੀ ਕਹਿੰਦੇ। ਉਹ ਬਾਅਦ ਦੇ ਵਿੱਚ ਉਹ ਮੋਰਚਾ ਜਿਹੜਾ ਦਮਦਮੀ ਟਕਸਾਲ ਦੇ ਮੁਖੀ ਸਨ ਜਰਨੈਲ ਸਿੰਘ ਭਿੰਡਰਾਂ ਵਾਲੇ, ਉਹਨਾਂ ਨੇ ਅੰਮ੍ਰਿਤਸਰ ਸ਼ਿਫਟ ਕਰ ਲਿਆ।
ਜੀ ਜੀ।
ਔਰ ਉਹੀ ਮੋਰਚਾ ਜਿਹੜਾ ਪੰਜਾਬ ਦੇ ਪਾਣੀਆਂ ਦਾ ਮੋਰਚਾ, ਉਹ ਮੋਰਚਾ ਪੰਜਾਬ ਦੇ ਹੱਕਾਂ ਦੀ ਲੜਾਈ ਬਣ ਗਿਆ। ਪੰਜਾਬ ਦੇ ਵਿੱਚ ਅੱਤਵਾਦ ਦੀ ਲਹਿਰ ਖੜਾ ਹੋ ਉਹਦੇ ਜਿਹੜੇ ਚੀਫ ਇੰਜੀਨੀਅਰ ਸੀਗੇ ਜਾਂ ਹੋਰ ਇੰਜੀਨੀਅਰ ਸੀਗੇ SYL ਦੇ, ਉਹਨਾਂ ਨੂੰ ਅੱਤਵਾਦੀਆਂ ਨੇ ਮਾਰ ਦਿੱਤਾ, ਉੱਥੇ ਮਜ਼ਦੂਰਾਂ ਨੂੰ ਮਾਰ ਦਿੱਤਾ।
ਜੀ ਜੀ।
ਫਿਰ ਜਿਹੜਾ SYL ਦਾ ਕੰਮ ਕੋਈ ਵੀ ਅਫਸਰ ਜਿਹੜਾ ਕਰਨ ਨੂੰ ਤਿਆਰ ਨਹੀਂ ਹੋਇਆ, ਬੰਦ ਕਰ ਦਿੱਤਾ ਗਿਆ। ਅੱਛਾ, ਫਿਰ ਉਸ ਤੋਂ ਬਾਅਦ ਵੀ ਦੇਖੋ ਤੁਸੀਂ 2016 ਦੇ ਵਿੱਚ, ਪਹਿਲਾਂ 2004 ਦੀ ਗੱਲ ਕਰਦੇ, 2004 ਦੇ ਵਿੱਚ ਜਦੋਂ ਸੁਪਰੀਮ ਕੋਰਟ ਨੇ ਕਿਹਾ ਵੀ SYL ਬਣਨੀ ਚਾਹੀਦੀ ਹੈ, ਤੇ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਵਿਧਾਨ ਸਭਾ ਦਾ ਸੱਤਰ ਬੁਲਾ ਕੇ ਉਹਨਾਂ ਨੇ ਉਸ ਵਾਟਰ ਟਰਮੀਨੇਸ਼ਨ ਬਿੱਲ ਨੂੰ ਰੱਦ ਕਰ ਦਿੱਤਾ ਵਿਧਾਨ ਸਭਾ 'ਚ। ਇਸੇ ਕਰਕੇ ਕੈਪਟਨ ਅਮਰਿੰਦਰ ਸਿੰਘ ਨੂੰ ਪੰਜਾਬ ਦੇ ਪਾਣੀਆਂ ਦਾ ਰਾਖਾ ਕਿਹਾ ਗਿਆ। ਬਾਅਦ ਦੇ ਵਿੱਚ 2016 ਦੇ ਵਿੱਚ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਿਹੜੀਆਂ ਜ਼ਮੀਨਾਂ ਸਤਲੁਜ ਯਮੁਨਾ ਲਿੰਕ ਦੀਆਂ ਐਕਵਾਇਰ ਕੀਤੀਆਂ ਹੋਈਆਂ ਸੀ, ਉਹ ਸਾਰੀਆਂ ਲੋਕਾਂ ਨੂੰ ਵਾਪਸ ਕਰਤੀਆਂ। ਹੁਣ ਲੋਕਾਂ ਦੀ ਮਾਲਕੀ ਜਿਹੜੀ ਆ ਉਹ ਵਾਪਸ ਚੜ੍ਹ ਚੁੱਕੀ ਹੈ।
ਜੀ ਬਿਲਕੁਲ।
ਯਾਨੀ ਜ਼ਮੀਨਾਂ ਦੇ ਮਾਲਕ ਲੋਕ ਬਣ ਚੁੱਕੇ ਆ।
ਬਿਲਕੁਲ ਬਿਲਕੁਲ।
ਹੁਣ SYL ਜਿਹੜੀ ਹੈ ਜ਼ਮੀਨ, ਉਹਦੀ ਮਾਲਕ ਲੋਕ ਵਾਪਸ ਬਣ ਚੁੱਕੇ ਹੋਏ।
ਤੇ ਕਿਵੇਂ ਉਹ ਦੁਬਾਰਾ ਜਿਹੜਾ ਹੁਣ ਉਹਨੂੰ ਐਕਵਾਇਰ ਕਰੋਗੇ, ਕਿਵੇਂ ਲੰਬਾ ਪ੍ਰੋਸੈਸ ਹੈ। ਹਰਿਆਣਾ ਇਸ ਜਿੱਦ ਤੇ ਅੜਿਆ ਹੋਇਆ ਕਿ SYL ਸ਼ੁਰੂ ਕਰਾਓ। ਪੰਜਾਬ ਦੇ ਜਿਹੜਾ ਵਾ ਸਿੱਧਾ ਸਿੱਧਾ ਫਾਰਮੂਲਾ ਦਿੱਤਾ ਵਾ ਪੰਜਾਬ ਦੇ ਭਗਵੰਤ ਮਾਨ ਮੁੱਖ ਮੰਤਰੀ ਨੇ ਕੱਲ੍ਹ, ਜਿਹੜੇ ਕੇਂਦਰ ਦੇ ਜਲ ਮੰਤਰੀ ਨੇ ਪਾਟਿਲ, ਉਹਨਾਂ ਕੋਲ ਬਹਿ ਕੇ ਫਾਰਮੂਲਾ ਦਿੱਤਾ ਕਿ ਜਿਵੇਂ ਹਿੰਦੁਸਤਾਨ ਨੇ ਪਾਕਿਸਤਾਨ ਦੇ ਨਾਲ ਸਿੰਧੂ ਨਦੀ ਜਲ ਸਮਝੌਤਾ ਰੱਦ ਕੀਤਾ, ਉੱਥੋਂ ਜਿਹੜਾ ਸਾਡਾ ਪਾਣੀ ਬਚਣਾ ਪਾਕਿਸਤਾਨ ਤੇ ਜਾਣ ਤੋਂ, ਪੰਜਾਬ ਨੂੰ ਦੇ ਦਿਓ। ਸਾਡਾ ਪੰਜਾਬ ਨੂੰ ਪਾਣੀ ਮਿਲ ਜੂਗਾ। ਸਾਡੇ ਜਿਹੜਾ ਕਈ ਇਲਾਕੇ ਆ ਜਿੱਥੇ ਖੇਤੀ ਦੇ, ਦੁਆਬੇ ਦੇ ਤੇ ਮਾਲਵੇ ਦੇ ਕਈ ਇਲਾਕੇ ਆ, ਇਹ ਪਾਣੀ ਸਰਪਲਸ, ਕਿਉਂਕਿ ਮਾਲਵੇ ਦਾ ਇਲਾਕਾ ਬੜਾ ਪਾਕਿਸਤਾਨ ਦੇ ਨਾਲ ਲੱਗਿਆ ਹੋਇਆ। ਜੇ ਤੁਸੀਂ ਨੋਟ ਕਰੋ ਤੇ ਫਿਰੋਜ਼ਪੁਰ ਦੀ, ਫਾਜ਼ਿਲਕਾ ਦੀ ਬੈਲਟ ਸਾਰੀ ਮਾਲਵੇ ਦੀ ਪਾਕਿਸਤਾਨ ਦੇ ਨਾਲ ਲੱਗੀ ਹੋਈ ਹੈ।
ਜੀ ਬਿਲਕੁਲ।
ਉਹ ਜਿਹੜਾ ਜੇਹਲਮ ਤੇ ਚਨਾਬ ਤੇ ਰਾਵੀ ਦਾ ਜਿਹੜਾ ਪਾਣੀ ਹੈ, ਉਧਰ ਪਾਕਿਸਤਾਨ ਦੀ ਜਾਣ ਦੀ ਬਜਾਏ ਫਿਰ ਪੰਜਾਬ ਵੱਲ ਆ ਜਾਊਗਾ। ਉਹ ਕਹਿੰਦੇ ਸਾਡਾ ਪਾਣੀ ਸਾਡਾ ਪੂਰਾ ਹੋ ਜਾਂਦਾ, ਠੀਕ ਹੈ ਨਾ, ਬਈ ਸਾਨੂੰ ਉੱਧਰਲਾ ਪਾਣੀ ਸਾਡਾ ਦੇ ਦਿਓ ਤੇ ਫਿਰ ਅਸੀਂ ਅੱਗੋਂ ਵਿਚਾਰ ਕਰ ਲੈਂਦੇ ਕਿਵੇਂ ਕਰਨਾ ਹੈਗਾ। ਲੇਕਿਨ ਗੱਲ ਇਹ ਹੈਗੀ ਆ ਕਿ ਪੰਜਾਬ ਦੇ ਨਾਲ ਤਾਂ ਇਹ ਚੀਜ਼ ਪੋਸੀਬਲ ਹੋਣੀ ਨਹੀਂ ਕਿ ਸਾਰਾ ਪਾਣੀ ਪੰਜਾਬ ਨੂੰ ਦੇ ਦੇਣਗੀ ਕੇਂਦਰ ਸਰਕਾਰ। ਇਸ ਕਰਕੇ ਭਗਵੰਤ ਮਾਨ ਹੋਰਾਂ ਨੇ ਪੱਛਮੀ ਜਿਹੜੀ ਆਪਾਂ ਨਦੀਆਂ ਕਹਿੰਦੇ ਇਹਨਾਂ ਨੂੰ, ਸਿੰਧੂ ਤੇ ਜੇਹਲਮ ਚਨਾਬ ਹੋਰਾਂ ਨੂੰ, ਇਹਦੀ ਤਜਵੀਜ਼ ਰੱਖੀ ਹੈ ਬਈ ਇਹ ਪਾਣੀ ਸਾਡਾ ਜਿਹੜਾ ਸਰਪਲਸ ਹੁੰਦਾ ਪਿਆ, ਇਹ ਸਾਡੇ ਕੰਨੀ ਕਰ ਦਿਓ। ਤੇ ਲੇਕਿਨ ਹਰਿਆਣਾ ਉਸੇ ਜਿੱਦ ਤੇ ਅੜਿਆ ਹੋਇਆ ਕਿ SYL ਜਿਹੜੀ ਆ ਬਣਾਉਣੀ ਚਾਹੀਦੀ ਹੈ। ਬਈ ਇੱਕ ਸਾਡੇ ਕੋਲ ਕਹਿੰਦੇ ਭਾਖੜਾ ਬਿਆਸ ਦੀ ਜਿਹੜੀ ਆ ਰਹੀ ਆ, ਉਹ ਸਾਡੇ ਨਾਲ ਕੱਲੀ ਨਾਲ ਸਰਦਾ ਨਹੀਂ। ਲੇਕਿਨ ਰਾਜਸਥਾਨ ਨੂੰ ਇੱਕ ਜਾ ਰਹੀ ਹੈ ਫੀਡਰ, ਇਹ ਰਾਜਸਥਾਨ ਦਾ ਤਾਂ ਸਰੀ ਜਾਂਦਾ, ਤੁਹਾਡਾ ਕਿਵੇਂ ਨਹੀਂ ਸਰਦਾ? ਤਾਂ ਇਸ ਕਰਕੇ ਭਗਵੰਤ ਮਾਨ ਹੋਰਾਂ ਨੇ ਇਹ ਵੀ ਕਿਹਾ ਫਿਰ ਯਮੁਨਾ ਦੇ ਵਿੱਚ ਵੀ ਸਾਡਾ ਹਿੱਸਾ ਬਣਦਾ, ਇਕੱਲੇ ਸਤਲੁਜ ਦਾ ਪਾਣੀ ਨਾ ਨਾ ਤੁਸੀਂ ਮੰਗੋ, ਫਿਰ ਯਮੁਨਾ ਦੇ ਪਾਣੀ ਦੇ ਉੱਤੇ ਪੰਜਾਬ ਦਾ ਹਿੱਸਾ ਬਣਦਾ। ਸੋ ਇਸ ਕਰਕੇ ਹਜੇ ਮੈਨੂੰ ਨਹੀਂ ਲੱਗਦਾ ਕਿ ਇੰਨੀ ਛੇਤੀ ਇਹਦਾ ਨਿਪਟਾਰਾ ਹੋਣਾ, ਕਿਉਂਕਿ ਦੋਨਾਂ ਸੂਬਿਆਂ ਦੇ ਵਿਚਕਾਰ ਰਾਜਨੀਤਿਕ ਜਿਹੜੀ ਜੰਗ ਦਾ ਅਖਾੜਾ ਹੈ ਉਹ SYL ਹੈ, ਸਤਲੁਜ ਯਮੁਨਾ ਲਿੰਕ। ਇਹ ਰਾਜਨੀਤੀ ਦਾ ਅਖਾੜਾ, ਦੋਨਾਂ ਸੂਬਿਆਂ ਦੀ ਰਾਜਨੀਤੀ SYL ਤੇ ਚੱਲਦੀ ਆ। ਉਧਰੋਂ ਉਹ ਬੜ੍ਹਕਾਂ ਮਾਰੀ ਜਾਂਦੇ ਆ ਕਿ ਅਸੀਂ SYL ਬਣਵਾ ਲੈਣੀ ਆ, ਇਧਰੋਂ ਪੰਜਾਬ ਹੈ, ਇਹ ਕਹਿੰਦੇ ਅਸੀਂ ਇੱਕ ਬੂੰਦ ਪਾਣੀ ਦੇਣਾ ਨਹੀਂ, ਨਾ ਅਸੀਂ SYL ਸ਼ੁਰੂ ਕਰਨੀ ਆ। ਸੋ ਇਸ ਕਰਕੇ ਮੈਨੂੰ ਲੱਗਦਾ ਕਿ ਜਿਹੜਾ ਨਾ ਤਾਂ ਹਰਿਆਣਾ ਨੇ ਮੰਨਣਾ SYL ਤੋਂ ਬਿਨਾਂ ਤੇ ਨਾ ਪੰਜਾਬ ਨੇ SYL ਸ਼ੁਰੂ ਕਰਨੀ ਹੈ। ਇਸ ਕਰਕੇ ਮਾਮਲਾ ਜਿਹੜਾ ਹੈ ਫਸਿਆ ਹੀ ਰਹਿ ਜਾਣਾ।
ਜੀ ਬਿਲਕੁਲ ਸਰ। ਇਸੇ ਤਰ੍ਹਾਂ ਅੱਗੇ ਵਧਦੇ ਹਾਂ। ਪੰਜਾਬ ਵਿਧਾਨ ਸਭਾ ਦਾ 2 ਰੋਜ਼ਾ ਜਿਹੜਾ ਵਿਸ਼ੇਸ਼ ਇਜਲਾਸ ਹੈ ਉਹ ਸ਼ੁਰੂ ਹੋ ਗਿਆ ਹੈ। ਇਸ ਦੇ ਵਿੱਚ ਸਪੈਸ਼ਲੀ ਨਸ਼ੇ ਦੇ ਮਾਮਲੇ ਦੇ ਵਿੱਚ ਜਿਹੜਾ ਹੈ ਉਹ ਹਾਕਮ ਧਿਰ ਜਿਹੜੀ ਹੈ ਉਹ ਗੱਲ ਕਰ ਸਕਦੀ ਹੈ ਤੇ ਨਾਲ ਦੀ ਨਾਲ ਜਿਹੜੇ ਬੇਅਦਬੀ ਦੇ ਮਾਮਲਿਆਂ ਦੇ ਵਿੱਚ ਜਿਹੜਾ ਹੈ ਉਹ ਸਖਤ ਸਜ਼ਾਵਾਂ ਦੇ ਪ੍ਰਬੰਧ ਜਿਹੜਾ ਹੈ ਉਹ ਉਸ ਦੇ ਖਿਲਾਫ ਜਿਹੜਾ ਉਸ ਦੇ ਮਤਲਬ ਹਮਾਇਤ ਦੇ ਵਿੱਚ ਬਿੱਲ ਲਿਆ ਸਕਦੀ ਹੈ। ਕਿਵੇਂ ਦੇਖਦੇ ਹੋ?
ਦੇਖੋ, ਬਿਲਕੁਲ ਸੂਬੇ ਦੇ ਭਖਦੇ ਮੁੱਦੇ ਨੇ, ਸਾਡੇ ਭਖਦੇ ਮੁੱਦੇ, ਇਸ ਨਸ਼ਾ ਬਹੁਤ ਵੱਡਾ ਮੁੱਦਾ ਹੈ ਪੰਜਾਬ ਦਾ। ਜਿਵੇਂ ਹੁਣ ਬਿਕਰਮ ਮਜੀਠੀਆ ਤੇ ਕਾਰਵਾਈ ਹੋਈ, ਬੇਸ਼ੱਕ ਇਹ ਕਾਰਵਾਈ DA ਦੇ ਪਰਚੇ 'ਚ ਹੋਈ ਹੈ, ਜਿਹਦੇ ਵਿੱਚ ਆਮਦਨ ਤੋਂ ਵੱਧ ਜਾਇਦਾਦ ਜਿਹਨੂੰ ਇਹ ਕਹਿੰਦੇ, ਲੇਕਿਨ ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਇਸ ਚੀਜ਼ ਤੇ ਹਮਲਾਵਰ ਹੋ ਗਈ ਹੈ ਕਿ ਅਸੀਂ ਇੱਕ ਵੱਡਾ ਮਗਰਮੱਛ ਫੜ ਲਿਆ।
ਜਿਹਦੇ ਕੋਲ ਕਾਲੀ ਕਮਾਈ ਹੈ। ਤੇ ਕਾਂਗਰਸ ਨੇ ਕੁਝ ਲੀਡਰਾਂ ਨੇ, ਕਾਂਗਰਸ ਦੇ, ਆਮ ਆਦਮੀ ਪਾਰਟੀ ਦੇ ਵੀ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਨੇ, ਕਾਂਗਰਸ ਦੇ ਲੀਡਰਾਂ ਨੇ, ਬੀਜੇਪੀ ਦੇ ਕੁਝ ਲੀਡਰਾਂ ਨੇ ਇਹਦੇ ਫੜਨ ਦੇ ਤਰੀਕੇ ਤੇ ਇਤਰਾਜ਼ ਜਤਾਇਆ ਕਿ ਇਹ ਤਰੀਕਾ ਸਹੀ ਨਹੀਂ ਹੈ ਫੜਨ ਦਾ, ਬਿਕਰਮ ਮਜੀਠੀਆ ਲਈ ਉਹ ਕਾਰਵਾਈ ਕਰਨੀ ਗਲਤ ਹੈ। ਅੱਜ ਮੈਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਉਸ ਮੁੱਦੇ ਤੇ ਹਮਲਾਵਰ ਹੋਵੇਗੀ ਬਈ ਤੁਸੀਂ ਬਿਕਰਮ ਮਜੀਠੀਆ ਦੇ ਹਾਣੀ ਹੋ, ਤੁਸੀਂ ਬਿਕਰਮ ਮਜੀਠੀਆ ਨੂੰ ਸਾਰੇ ਬਚਾਉਂਦੇ ਪਏ ਹੋ, ਅਸੀਂ ਬਿਕਰਮ ਮਜੀਠੀਆ ਅੰਦਰ ਬੰਦ ਕਰਤਾ। ਜਦ ਕਿ ਹਕੀਕਤ ਇਹ ਹੈ ਸਾਰਿਕਾ ਕਿ ਦਰਸ਼ਕਾਂ ਤੱਕ ਜ਼ਰੂਰ ਗੱਲ ਪਹੁੰਚਣੀ ਚਾਹੀਦੀ ਬਈ ਜਿਹੜਾ ਬਿਕਰਮ ਮਜੀਠੀਆ ਨੂੰ ਨਸ਼ੇ ਦੇ ਮੁੱਦੇ 'ਚ ਅੰਦਰ ਦਿੱਤਾ, ਉਹ ਤਾਂ ਚੰਨੀ ਸਰਕਾਰ ਨੇ ਅੰਦਰ ਦਿੱਤਾ 2021 ਦੇ ਵਿੱਚ। ਚੰਨੀ ਗਵਰਨਮੈਂਟ ਨੇ ਉਹਨੂੰ ਅੰਦਰ ਦਿੱਤਾ ਜਦੋਂ ਸੁਖਜਿੰਦਰ ਸਿੰਘ ਰੰਧਾਵਾ ਪੰਜਾਬ ਦੇ ਹੋਮ ਮਿਨਿਸਟਰ ਸੀ ਤੇ ਡਿਪਟੀ ਚੀਫ ਮਿਨਿਸਟਰ ਸੀ। ਉਸ ਵੇਲੇ ਬਿਕਰਮ ਮਜੀਠੀਆ ਤੇ FIR ਦਰਜ ਕਰਕੇ ਉਹਨੂੰ ਅੰਦਰ ਦਿੱਤਾ ਗਿਆ। ਹਜੇ ਤੱਕ ਉਸ ਮੁੱਦੇ ਦੀ ਤਫਤੀਸ਼ ਨਹੀਂ ਸ਼ੁਰੂ ਹੋਈ। 3 ਸਾਲ ਬੀਤ ਗਏ ਆ, 3 ਤੋਂ ਵੀ 3.5 ਸਾਲ ਬੀਤ ਗਏ, ਉਹਦੀ ਤਫਤੀਸ਼ ਸ਼ੁਰੂ ਨਹੀਂ ਹੋਈ, ਉਹਦਾ ਚਲਾਨ ਪੇਸ਼ ਨਹੀਂ ਹੋਇਆ, ਉਹਦੇ ਵਿੱਚ ਕਿਸੇ ਨੂੰ ਸੰਮਨ ਨਹੀਂ ਕੀਤਾ ਗਿਆ।
ਜੀ ਜੀ
ਤੇ ਉਹ ਮਾਮਲਾ ਤਾਂ ਉਹਦਾ ਹੀ ਠੰਡਾ ਪਿਆ ਹੋਇਆ, ਖਤਮ ਹੋਣ ਦੀ, ਟੁੱਟ ਗਈ ਉਹਦੀ ਕਮਰ। ਉਸ ਪਰਚੇ 'ਚ, ਨਸ਼ੇ ਦੇ ਪਰਚੇ 'ਚ ਤਾਂ ਕੁਝ ਕੀਤਾ ਨਹੀਂ। ਇਹ ਤਾਂ ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ, ਆਮਦਨ ਤੋਂ ਵੱਧ ਜਾਇਦਾਦ ਤੱਕ ਸਾਰੇ ਮਨੁੱਖੀਆਂ ਕੋਲ ਲਗਭਗ ਹੋਣੀ ਹੈ। ਜਿਹੜੇ ਇਨਕਮ ਟੈਕਸ ਪੇਈ ਆ ਉਹਨਾਂ ਨੂੰ ਪੁੱਛ ਲਓ ਵੀ ਤੇਰੇ ਕੋਲ ਆਮਦਨ ਤੋਂ ਵੱਧ ਜਾਇਦਾਦ ਹਰ ਇੱਕ ਕੋਲ ਮਿਲ ਜਾਣੀ ਹੈ। ਸੋ ਜਿਹੜੀ ਗੱਲ ਸਟੀਕ ਹੈਗੀ ਹੈ ਕਿ ਇੱਕ ਪਰਚਾ ਹੋਰ ਹੈ 2022 ਦਾ, ਉਹ ਗਨੀਵ ਕੌਰ ਮਜੀਠੀਆ ਦੇ ਇੱਕ ਦਸਤਾਵੇਜ਼ ਤਹਿਸੀਲ ਚੋਂ ਚੋਰੀ ਹੋ ਗਏ। ਉਹ ਉਹਨਾਂ ਦੇ ਨਾਂ ਦੀ ਰਜਿਸਟਰੀ ਸੀ ਜਿਹੜੀ ਪਾਲ ਸਿੰਘ ਨੇ ਉਹਨਾਂ ਦੇ ਨਾਂ ਤੇ ਬਜਰੀਆ ਅਟਾਰਨੀ ਕਰਾਈ ਸੀ।
ਜੀ ਜੀ
ਅੱਛਾ, ਉਹ ਪਰਚਾ STF ਨੇ ਦਰਜ ਕਰਵਾਇਆ। ਯਾਦਵਿੰਦਰ ਜਿਹੜਾ ਰਜਿਸਟਰੀ ਕਲਰਕ ਹੈ, ਉਹਨੇ ਸਟੇਟਮੈਂਟ ਦਿੱਤੀ ਵੀ ਸਾਡੀ ਤਹਿਸੀਲ ਚੋਂ ਇਹ ਚੋਰੀ ਹੋ ਗਿਆ ਡਾਕੂਮੈਂਟ ਗਨੀਵ ਕੌਰ ਦੇ ਨਾਮ ਦਾ। ਉਹ ਪਰਚਾ ਤਾਂ ਸਰਕਾਰ ਨੇ ਕੈਂਸਲ ਕਰਨ ਲਈ ਕੋਰਟ 'ਚ ਭੇਜਤਾ। ਇਹ ਤਾਂ ਕਲੀਅਰ ਹੋਣਾ ਚਾਹੀਦਾ ਬਈ ਉਹ ਜਿਹੜਾ ਤਹਿਸੀਲ ਚੋਂ ਰਜਿਸਟਰੀ ਚੋਰੀ ਹੋਈ ਗਨੀਵ ਕੌਰ ਦੀ, ਉਹ ਕੌਣ ਲੈ ਕੇ ਗਿਆ, ਕਿਹਨੂੰ ਉਹਦਾ ਫਾਇਦਾ ਸੀ, ਕੀ ਉਹ ਰਜਿਸਟਰੀ ਤਸਕਰਾਂ ਨੇ ਕਰਾਈ ਹੋਈ ਸੀ ਜਿਹੜੇ ਉਹਦੇ ਕਾਗਜ਼ ਗਾਇਬ ਕੀਤੇ ਗਏ? ਉਸ ਮਾਮਲੇ 'ਚ ਤਾਂ ਸਰਕਾਰ ਅਦਾਲਤ 'ਚ ਜਾ ਕੇ ਇਹ ਕਹਿੰਦੀ ਪਈ ਹੈ ਬਈ ਇਹ ਪਰਚਾ ਬੰਦ ਕਰ ਦਿਓ, ਸਾਨੂੰ ਕੋਈ ਲੈਣਾ ਦੇਣਾ ਨਹੀਂ। ਸਰਕਾਰ ਕਹਿ ਰਹੀ ਹੈ, ਸਟੇਟ। ਤੇ ਉਹ ਜਿਹੜਾ ਡੀਏ ਪ੍ਰੋਸੀਕਿਊਸ਼ਨ ਜਾਂ ਡੀਏ ਹੁੰਦਾ ਪ੍ਰੋਸੀਕਿਊਸ਼ਨ ਸਰਕਾਰ ਵੱਲੋਂ, ਉਹਨੇ ਅਦਾਲਤ ਦੇ ਵਿੱਚ ਕੈਂਸਲੇਸ਼ਨ ਫਾਈਲ ਕੀਤੀ ਉਹਦੀ ਬਈ ਇਹ ਪਰਚਾ ਬੰਦ ਕਰ ਦਿਓ। ਤੇ ਤੁਸੀਂ ਇਹ ਦੋ ਪਰਚਿਆਂ ਦਾ ਤਾਂ ਕੁਝ ਕੀਤਾ ਨਹੀਂ ਜਿਹੜਾ ਨਸ਼ੇ ਦੇ ਨਾਲ ਜੁੜੇ ਹੋਏ ਆ। ਡੀਏ ਦੇ ਪਰਚੇ ਦੇ ਉੱਤੇ ਆ ਕੇ ਤੁਸੀਂ ਰੋਲਾ ਇੰਨਾ ਪਾ ਲਿਆ ਬਈ ਨਸ਼ਾ ਨਸ਼ਾ ਨਸ਼ਾ, ਇਹ ਆਮਦਨ ਤੋਂ ਵੱਧ ਜਾਇਦਾਦ ਆ। ਹੁਣ ਦੂਜੀ ਜਿਹੜੀ ਗੱਲ, ਆਮਦਨ ਤੋਂ ਵੱਧ ਜਾਇਦਾਦ ਦੇ ਜਿਹੜੇ ਪਰਚੇ ਹੈਗੇ ਆ, ਉਹਨਾਂ ਦੇ ਵਿੱਚ ਸਜ਼ਾਵਾਂ ਜਿਹੜੀਆਂ ਨਾ ਮੁਕਾਮ ਤੱਕ ਘੱਟ ਪਹੁੰਚਦੀਆਂ। ਉਹ ਕਿਵੇਂ? ਦੇਖੋ, ਸੁਰਿੰਦਰ ਕੌਰ ਬਾਦਲ ਤੇ ਪਰਚਾ ਹੋਇਆ, ਪ੍ਰਕਾਸ਼ ਸਿੰਘ ਬਾਦਲ ਤੇ ਹੋਇਆ, ਸੁਖਬੀਰ ਸਿੰਘ ਬਾਦਲ ਤੇ ਹੋਇਆ, ਆਮਦਨ ਤੋਂ ਵੱਧ ਜਾਇਦਾਦ ਦੇ ਪਰਚੇ ਹੋਏ, ਸਾਰੇ ਬਾਹਰ ਆ ਗਏ।
ਜੀ ਜੀ
ਸੁੱਚਾ ਸਿੰਘ ਲੰਗਾਹ ਤੇ ਹੋਇਆ, ਬਾਹਰ ਆ ਗਿਆ। ਠੀਕ ਹੈ ਨਾ? ਹੋਰ ਜਿਹੜੇ ਪਰਚੇ ਆਮਦਨ ਤੋਂ ਵੱਧ ਜਾਇਦਾਦ ਦੇ ਹੋਏ, ਆਸ਼ੂ ਤੇ ਹੋਇਆ, ਕੈਂਸਲ ਹੋ ਗਿਆ, ਸੁੰਦਰ ਸ਼ਾਮ ਅਰੋੜਾ ਤੇ ਹੋਇਆ, ਕੈਂਸਲ ਹੋ ਗਿਆ। ਆਮਦਨ ਤੋਂ ਵੱਧ ਜਾਇਦਾਦ ਦੇ ਪਰਚਿਆਂ ਦੇ ਵਿੱਚ ਤਾਂ ਲੋਕ ਬਾਹਰ ਆਸਾਨੀ ਨਾਲ ਨਿਕਲ ਆਉਂਦੇ, ਕਿਉਂਕਿ ਅਗਲੀਆਂ ਸਰਕਾਰਾਂ ਆਉਂਦੀਆਂ, ਤਫਤੀਸ਼ ਹੋਣੀ ਆ, ਕਈ ਕੁਝ ਹੋਣਾ। ਇਹ ਜਿਹੜਾ ਵਾ, ਜਿਹੜਾ ਔਖਾ ਕੰਮ ਹੈ ਉਹ ਨਸ਼ੇ ਦਾ ਤੇ ਉਹ ਚੋਰੀ ਵਾਲਾ ਪਰਚਾ ਸੀਗਾ, ਰਜਿਸਟਰੀ ਚੋਰੀ ਵਾਲਾ, ਉਹਦੀ ਤਾਂ ਤਫਤੀਸ਼ ਨਹੀਂ ਕੀਤੀ, ਉਹ ਤਾਂ ਤੁਸੀਂ ਰੱਦ ਕਰਨ ਵੱਲ ਤੁਰ ਪਏ। ਇਸ ਕਰਕੇ ਇਹ ਨਸ਼ੇ ਦੇ ਪਰਚੇ ਵੀ ਜਿਹੜੇ ਆ ਨਾ, ਪੰਜਾਬ ਦੇ ਵਿੱਚ ਇੱਕ ਰਾਜਨੀਤੀ ਹੈ। ਇਹੀ ਮੈਂ ਕਹਿੰਦਾ, ਨਸ਼ੇ ਦੇ ਜਿਹੜਾ ਦੋਸ਼ੀ ਦਾ ਤੁਸੀਂ ਲਾਇਆ ਕਿ ਬਿਕਰਮ ਮਜੀਠੀਆ ਨਸ਼ਾ ਵੇਚਦਾ, ਤੇ ਬਿਕਰਮ ਮਜੀਠੀਆ ਕੋਲੋਂ ਮਾਫੀ ਵੀ ਮੰਗੀ ਕੇਜਰੀਵਾਲ ਨੇ, ਠੀਕ ਹੈ ਨਾ? ਉਹ ਰਿਟਨ ਮਾਫੀ ਵੀ ਮੰਗੀ, ਕੋਰਟ 'ਚ ਵੀ ਪ੍ਰੋਡਿਊਸ ਹੋਈ। ਤੀਸਰੀ ਜਿਹੜੀ ਗੱਲ ਮੈਂ ਹੋਰ ਤੁਹਾਡੇ ਨਾਲ ਸਾਂਝੀ ਕਰਨੀ ਜਾ ਰਿਹਾ ਬਈ ਪੰਜਾਬ ਦੇ ਵਿੱਚ ਇਹ ਜਿਹੜੀ ਰਾਜਨੀਤੀ ਹੈ, ਇਹ 2014-15 ਤੋਂ ਬਾਅਦ ਸਿਰਫ ਨਸ਼ੇ ਦੇ ਨਾਂ ਤੇ ਕੀਤੀ ਜਾ ਰਹੀ ਹੈ।
ਬਿਲਕੁਲ ਬਿਲਕੁਲ ਸਰ।
ਲੇਕਿਨ ਗੱਲ ਇਹ ਹੈ ਕਿ ਜ਼ਮੀਨੀ ਪੱਧਰ ਦੇ ਉੱਤੇ ਨਸ਼ਾ ਕਰਨ ਲਈ ਆ ਕੁਛ ਦੌਰ ਦੇ ਵਿੱਚ ਮੈਂ ਦੇਖਿਆ ਕਿ ਹੁਣ ਯੁੱਧ ਨਸ਼ੇ ਦੇ ਵਿਰੁੱਧ ਸ਼ੁਰੂ ਹੋਇਆ, ਇਹਦੇ ਵਿੱਚ ਕਾਫੀ ਉਪਰਾਲੇ ਕੀਤੇ ਗਏ, ਕੋਈ ਕੰਮਕਾਰ ਕੀਤੇ ਗਏ ਥੋੜੇ ਪ੍ਰੈਕਟੀਕਲੀ, ਲੇਕਿਨ ਹੁਣ ਉਹ ਵੀ ਠੰਡੇ ਜਿਹੇ ਨਜ਼ਰ ਆ ਰਹੇ ਆ। ਲੇਕਿਨ ਜੋ ਆਪਾਂ ਕਹੀਏ ਕਿ ਮੁਕਾਮ ਤੱਕ ਨਸ਼ੇ ਨੂੰ ਛੱਡ ਕੇ ਆਣਾ, ਨਸ਼ੇ ਨੂੰ ਖਤਮ ਕਰਨਾ, ਉਹ ਨਹੀਂ ਦਿਖ ਰਹੀ, ਉਹ ਤਸਵੀਰ ਨਹੀਂ ਦਿਖ ਰਹੀ। ਤੇ ਇਸ ਤੋਂ ਇਲਾਵਾ ਜਿਹੜਾ ਦੂਸਰਾ ਮੈਨੂੰ ਲੱਗਦਾ ਕਿ ਅੱਜ ਵਿਧਾਨ ਸਭਾ ਸੈਸ਼ਨ ਦੇ ਵਿੱਚ ਇੱਕ ਕੰਮ ਹੋਰ ਕੀਤਾ ਜਾਏਗਾ ਕਿ ਜਿਹੜੇ ਆਪਣੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵਗੈਰਾ ਹੈਗੀ ਹੈ, ਇਹਨਾਂ ਦੀ ਰੱਦ ਕੀਤੀ ਜਾਊਗੀ ਵਿਧਾਨ ਸਭਾ 'ਚ ਕਿ ਇਹਨਾਂ ਦੀ ਸੁਰੱਖਿਆ ਜਿਹੜੀ ਆ ਪੰਜਾਬ ਪੁਲਿਸ ਕਰੇਗੀ। ਹਜੇ ਤੱਕ ਜਿਹੜੀ ਇਹਦੀ ਸੁਰੱਖਿਆ ਹੈਗੀ ਆ, ਉਹ ਕੇਂਦਰ ਸੁਰੱਖਿਆ ਬਲ ਕਰਦੇ ਨੇ, ਜਿਹਨੂੰ ਸੈਂਟਰਲ ਇੰਡਸਟਰੀਅਲ ਸਿਕਿਉਰਿਟੀ ਫੋਰਸ ਕਹਿੰਦੇ ਆ, CISF। ਉਹ ਕੇਂਦਰ ਸਰਕਾਰ ਦਾ ਇੱਕ ਅਰਧ ਸੈਨਿਕ ਬਲ ਹੈ, ਜਿਹੜੀ ਵੱਡੀ ਵੱਡੀ ਇੰਡਸਟਰੀਆਂ ਜਿਵੇਂ NFL ਹੈ ਜਾਂ ਹਿੰਦੁਸਤਾਨ ਪੈਟਰੋਲੀਅਮ ਹੈ, ਇੰਡੀਅਨ ਆਇਲ ਹੈ, ਉਹਨਾਂ ਦੀ ਸੁਰੱਖਿਆ ਵਾਸਤੇ CISF ਲਗਾਈ ਜਾਂਦੀ ਹੈ। ਉਹ CISF ਜਿਹੜੀ ਹੈ ਭਾਖੜਾ ਬਿਆਸ ਦੀ ਸੁਰੱਖਿਆ ਕਰਦੀ ਹੈ। ਹੁਣ ਮੈਨੂੰ ਲੱਗਦਾ ਕਿ ਅੱਜ ਉਹ ਵੀ ਤਜਵੀਜ਼ ਰੱਦ ਕਰਤੀ ਜਾਊਗੀ, ਕਿਉਂਕਿ ਅੱਜ ਤਾਂ ਮੈਨੂੰ ਲੱਗਦਾ ਸਿਰਫ ਅੱਜ ਤਾਂ ਸ਼ੋਕ ਦਾ ਕੀਤਾ ਗਿਆ ਵਾ ਬਈ ਜਿਨ੍ਹਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ, ਤਰਨ ਤਾਰਨ ਦੇ ਜਿਹੜੇ MLA doctor ਸਾਹਿਬ ਉਹਨਾਂ ਨੂੰ, ਸੋਹਲ ਨੂੰ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਆ, ਹੋਰ ਸੁਖਦੇਵ ਸਿੰਘ ਢੀਂਡਸਾ ਨੂੰ ਦਿੱਤੀ ਗਈ ਆ, ਜਾਂ ਹੋਰ ਜਿਹੜੇ ਆਪਣੇ ਆਜ਼ਾਦੀ ਦੇ ਘੁਲਾਟੀਏ ਉਹਨਾਂ ਦਾ ਸਵਰਗਵਾਸ ਹੋਇਆ, ਉਹਨਾਂ ਦੀ ਸ਼ਹਾਦਤਾਂ ਨੂੰ ਪ੍ਰਣਾਮ ਕਰਕੇ ਦਿੱਤਾ ਗਿਆ। ਲੇਕਿਨ ਅਗਲੇ ਜਿਹੜੇ ਸੈਸ਼ਨ ਦੇ ਵਿੱਚ, ਅਗਲੇ ਸੱਤਰ ਦੇ ਵਿੱਚ ਜਿਹੜਾ ਹੁਣ ਦਿਨ ਆਣੇ ਆ ਜਾਂ ਅਗਲਾ ਟਾਈਮ ਆਣਾ ਹੈ, ਉਹਦੇ ਵਿੱਚ ਇਹ ਜਿਹੜੇ ਮੁੱਦੇ ਹੈਗੇ ਇਹਨਾਂ ਦੇ ਉੱਤੇ ਵਿਚਾਰ ਕੀਤਾ ਜਾਣਾ ਵਾ। ਬੇਅਦਬੀਆਂ ਦੇ ਵਿੱਚ ਵੀ ਦੇਖੋ, ਪੰਜਾਬ ਦਾ ਸਭ ਤੋਂ ਵੱਡਾ ਅਹਿਮ ਮੁੱਦਾ ਬੇਅਦਬੀਆਂ ਦਾ ਵੀ ਹੈਗਾ। ਬੇਅਦਬੀਆਂ ਦੇ ਕੇਸਾਂ ਦੇ ਵਿੱਚ ਪੰਜਾਬ ਸੁਲਗਦਾ ਰਿਹਾ। ਅੱਜ ਵੀ ਬਹਿਬਲ ਕਲਾਂ, ਕੋਟਕਪੂਰਾ ਗੋਲੀਕਾਂਡ, ਜਵਾਹਰ ਸਿੰਘ ਬੁਰਜ ਵਾਲਾ, ਨਕੋਦਰ ਦਾ ਈਵਨ ਸਾਕਾ ਜਿਹੜਾ ਹੋਇਆ ਜਿਸ 'ਚ ਚਾਰ ਸਿੰਘ ਸ਼ਹੀਦ ਹੋਏ, ਇਹ ਸਾਰੇ ਬੇਅਦਬੀਆਂ ਦੇ ਕੇਸਾਂ ਦੇ ਮਾਮਲੇ ਸੀਗੇ। ਇਸ ਕਰਕੇ ਮੈਨੂੰ ਲੱਗਦਾ ਇਹਨਾਂ 'ਚ ਵੀ ਸਖਤ ਕਾਨੂੰਨ ਬਣਾਉਣ ਦੀ ਲੋੜ ਹੈ ਤਾਂ ਕਿ ਬੇਅਦਬੀਆਂ ਵੱਲ ਕੋਈ ਦੇਖ ਨਾ ਸਕੇ, ਕਰ ਨਾ ਸਕੇ, ਕੋਈ ਸੋਚ ਨਾ ਸਕੇ। ਇਦਾਂ ਦੇ ਕਾਨੂੰਨ ਬਣਾਉਣ ਦੀ ਬਹੁਤ ਸਖਤ ਜ਼ਰੂਰਤ ਹੈ ਔਰ ਪੰਜਾਬ ਵਿਧਾਨ ਸਭਾ ਮੈਨੂੰ ਲੱਗਦਾ ਉਹਦੇ ਵਿੱਚ ਉਹ ਕਾਨੂੰਨ ਵੀ ਪਾਸ ਕਰੇਗੀ।
ਜੀ ਬਿਲਕੁਲ ਸਰ, ਹੋਰ ਵੀ ਖਬਰਾਂ ਤੇ ਚਰਚਾ ਕਰਾਂਗੇ, ਲੇਕਿਨ ਹੁਣ ਵਕਤ ਇੱਕ ਛੋਟੀ ਜਿਹੀ ਬ੍ਰੇਕ ਦਾ। ਮਿਲਦੇ ਹਾਂ ਬ੍ਰੇਕ ਤੋਂ ਬਾਅਦ।